ਨੇ। ਸੋ ਮੁਕਾਬਲੇ ਦੀ ਸ਼ੁਰੂਆਤ ਹੋਣ ਲੱਗੀ ਹੈ। ਸਾਰੇ ਦਾਨੀ ਸੱਜਣਾਂ ਦਾ ਧੰਨਵਾਦ। ਬਾਬਾ ਪੰਜ ਪੀਰ ਜੀ ਯਾਦਗਾਰੀ ਪਹਿਲਾ ਸ਼ੋਅ ਮੈਚ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਪਹਿਲੀ ਰੇਡ ਸਿਰੇ ਦੀ ਖੇਡ ਤੇ ਪਹਿਲਾ ਡੇਢ। ਹੁਣ ਦੇਖਦੇ ਫਾਜ਼ਿਲਕਾ ਤੇ ਜ਼ਿਲ੍ਹੇ ਤਰਨਤਾਰਨ ਦੀ ਟੱਕਰ ਹੈ। ਇਸੇ ਪਿੰਡ ਦਾ ਜੰਮਿਆ ਜਾਇਆ ਥਾਣੇਦਾਰ ਦਾ ਪੁੱਤਰ ਪਹਿਲਾ ਡੇਢ ਪੁਆਇੰਟ ਜੋੜਨ ਵਿੱਚ ਕਾਮਯਾਬ ਹੋ ਗਿਆ। ਲਓ ਸਾਹਮਣੇ ਸ਼ੰਕਰ ਦੀ ਕਬੱਡੀ, ਸਿੰਘਪੁਰੀਆ ਰਾਣੇ ਵੀਰ ਦੇ ਬੋਲ ਹੋਣਗੇ।
ਸ਼ੰਕਰ ਸੰਧਵਾਂ ਵਾਲਾ, ਲਓ ਸ਼ੈਂਕੀ ਸੰਧਵਾਂ ਵਾਲਾ, ਤੇ ਕਿਆ ਧਰਤੀ ਮਾਤਾ ਨੂੰ ਮੱਥਾ, ਨੌਜਵਾਨ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਆਓ ਸਰਹਾਲੀ ਮੰਡ ਦੀ ਟੀਮ ਦੇ ਚਾਰ ਸਟਾਪਰ ਤਿਆਰ ਬਰ ਤਿਆਰ ਨੇ। ਜਿਹੜੀ ਗੋਰੇ ਦੀ ਪਹਿਲੇ ਡੇਢ ਨੰਬਰ ਵਾਲੀ ਕਬੱਡੀ ਪਈ ਹੈ, ਉਹ 5000 ਦੀ ਪਈ ਹੈ ਜਗਰੂਪ ਹੋਣਾਂ ਵੱਲੋਂ, ਸਰਬ ਹੋਣਾਂ ਵੱਲੋਂ। ਪਰ ਸਾਹਮਣੇ ਕੌਣ? ਇੱਕ ਪਾਸੇ ਵੀਰਾ ਸਰਹਾਲੀ ਸਾਹਿਬ ਦੀ ਧਰਤੀ ਦਾ ਲਾ ਟੌਪ ਦਾ ਜੱਫਾ। ਆਓ ਤਾੜੀਆਂ ਆਪ ਮੁਹਾਰੇ ਵੱਜੀਆਂ।
ਅਸਿਸਟੈਂਟ ਸਬ ਇੰਸਪੈਕਟਰ ਸਰਦਾਰ ਪ੍ਰਤਾਪ ਸਿੰਘ ਜੀ, ਉਹਨਾਂ ਵੱਲੋਂ ਅੱਜ ਭੀਰੇ ਦਾ ਵੱਡੇ ਪੱਧਰ ਤੇ ਮਾਨ ਸਨਮਾਨ ਕੀਤਾ ਜਾਣਾ ਹੈ। ਲਓ ਸਾਹਮਣੇ ਸਰਹਾਲਾ ਰਣੂਆਂ ਦੀ ਟੀਮ ਦੇ ਲਈ ਖੇਡਿਆ, ਨਗਲੇ ਵਾਲੇ ਕਾਕੇ ਨੇ ਕਬੱਡੀ ਪਾ ਦਿੱਤੀ ਹੈ। ਫਰੰਦੀਪੁਰੀਆ ਹੋ ਜਾ ਸਾਹਮਣੇ, ਆਖ ਚੇਲੇ ਨੂੰ ਜਾਂ ਆਖ ਘਾਂਗੇ ਵਾਲੇ ਭਾਊ ਨੂੰ। ਨੌਜਵਾਨ ਭੰਗਾਲੇ ਵਾਲਾ ਸੁੱਖ ਵੀ ਤਿਆਰ ਹੈ। ਮਾਝਾ ਕਬੱਡੀ ਟੀਵੀ ਦੇ ਜਿਹੜੇ ਦਰਸ਼ਕ
ਜਿਹੜੇ ਹੋਣਗੇ, ਉਹ ਇਕੱਠ ਦੇਖ ਕੇ ਹੈਰਾਨ ਹੁੰਦੇ ਹੋਣੇ ਵੀ
ਬਾਬੇ ਦੀ ਮਿਹਰ ਵੱਡੀ ਹੈ। ਅੱਜ ਸਰਹਾਲੀ ਮੰਡ ਪੱਟੀ ਸ਼ਹਿਰ ਦਾ ਇਲਾਕਾ ਹੈ, ਦੁਨੀਆ ਦਾ ਵੱਡਾ ਇਕੱਠ ਹੈ, ਵੱਡਾ ਕਬੱਡੀ ਸ਼ੋਅ ਮੈਚ ਹੈ। ਗੁਰਦਾਸਪੁਰੀਆ ਭਮੋਈ ਵਾਲਾ ਗੁੱਡਾ ਕਬੱਡੀ ਪਾ ਰਿਹਾ ਹੈ। ਚੱਕੀ ਦੇ ਕਹਿੰਦੇ ਰਿਕਾਰਡ ਬੋਲਦੇ ਨੇ। ਜਦੋਂ ਨਿਊਜ਼ੀਲੈਂਡ ਦੇ ਆਕਲੈਂਡ ਦੇ ਵਿੱਚ ਵੱਡਾ ਟੂਰਨਾਮੈਂਟ ਹੋਇਆ ਮਾਂ ਖੇਡ ਕਬੱਡੀ ਦਾ, 14 ਟੱਚ ਤੇ 14 ਜੱਫਿਆਂ ਦਾ ਰਿਕਾਰਡ ਹੈ। ਜਿਹੜਾ ਮੁੰਡਾ ਕਹਿੰਦੇ ਸਰਦਾਰ ਚਿੱਟੇ ਰੰਗ ਦੀ ਨਿੱਕਰ ਦੇ ਵਿੱਚ ਖੜਾ ਹੈ। ਲਓ ਸਾਹਮਣੇ ਸ਼ੈਵੀ ਮੰਡ, ਉਧਰ ਸਾਡੇ ਜਿੰਮੀ ਫਗਵਾੜੇ ਨਹੀਂ ਤੇ ਪਿੰਦੇ ਪੰਡੋਰੀ ਭਲਵਾਨ ਨਹੀਂ, ਲਾਲੀ ਮਾਮਾ ਜੀ, ਉਹ ਆਖਦੇ ਐ ਸ਼ੈਵੀ ਮੰਡ ਦੇ ਜਿੰਨੇ ਜੱਫੇ ਹੋਣਗੇ ਓਨੇ 2-2 ਹਜ਼ਾਰ। ਲਓ ਗੋਰੇ ਦੀ ਕਬੱਡੀ, ਬੋਲ ਸਿੰਘਪੁਰੀ ਰਾਣੇ ਵੀਰ।
ਰਾਜੋਕੇ ਪਿੰਡ ਹੈ ਗੋਰੇ ਦਾ, ਟੀਟੀ ਰਾਜੋਕੇ, ਸਵਰਗੀ ਗਿੰਦੇ ਭਰਾ ਦੀਆਂ ਯਾਦਾਂ ਨੇ, ਪਰ ਸਾਹਮਣੇ ਟੱਚ ਦਬਾਊ ਤੇ ਗੋਰਾ ਰਾਜੋਕੇ ਪਿੰਡ ਵਾਲਾ। ਪੁਆਇੰਟ ਸਰਹਾਲੀ ਮੰਡ ਦੀ ਟੀਮ ਦੇ ਲਈ। ਲਓ ਇੱਕ ਨੰਬਰ ਦਾ ਵਾਧਾ ਕਰ ਗਿਆ ਹੈ। ਜੁਗਰਾਜ ਸਿੰਘ ਨਾਮ ਹੈ, ਕੋਟ ਬੁੱਢਾ ਪਿੰਡ ਹੈ, ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਦੀ ਖੇਡ ਕਲੱਬ ਵੱਲੋਂ, ਸਰਦਾਰ ਸਰਦੂਲ ਸਿੰਘ ਮੱਲ੍ਹੀ ਦੇ ਸੁਪੁੱਤਰ ਦੀ ਟੀਮ ਵੱਲੋਂ ਨੌਜਵਾਨ ਰੇਡ ਪਾਉਣ ਲਈ ਵਧਿਆ ਹੋਇਆ। ਆਓ ਭਾਈ ਲੱਡੂ ਵਾਲਾ ਪ੍ਰੀਤ, ਲਓ ਜੱਫਾ ਕਿ ਨਹੀਂ, ਕਰੂ ਕਮਾਲ, ਹੁੰਦੀ ਹੋਈ ਬੱਲੇ ਬੱਲੇ, ਲੱਗਿਆ ਪਿਆ ਯੋਰ, ਕੈਂਚੀ ਵੱਜ ਚੁੱਕੀ ਹੈ, ਬੰਦੇ ਦੂਰ ਤੇ ਸਰਹਾਲੀ ਮੰਡ ਦਾ ਮੇਲਾ ਪਹਿਲਾ ਹੀ ਮੇਲਾ ਤੇ ਹੋ ਗਿਆ ਮਸ਼ਹੂਰ, ਪਹਿਲਾ ਹੀ ਖੇਡ ਮੇਲਾ ਹੈ, ਹੋ ਗਿਆ ਮਸ਼ਹੂਰ। ਅਭੀ ਛੋਟੇ ਵੀਰ ਜਰਮਨ ਜੀਤ ਲੱਡਾ ਬੱਲਪੁਰੀਆ।
ਬੱਲਪੁਰੀ। ਇਧਰਲੀ ਸਾਈਡ ਦੇਖਾਂਗੇ ਨੌਜਵਾਨ ਬਾਬਾ ਕੁਲਵੰਤ ਸਿੰਘ ਜੀ ਮੱਗਾ, ਉਹਨਾਂ ਦਾ ਪੇਂਡੂ ਕਬੱਡੀ ਪਾ ਰਿਹਾ ਭੰਗਾਲੇ ਵਾਲੇ ਸੁੱਖ ਦੇ ਨਾਲ। ਇਧਰਲੀ ਸਾਈਡ ਮੁਕਾਬਲਾ ਚੋਟੀ ਦਾ। ਆਓ ਹੁਣ ਮੋੜੂ ਜੀਆਂ ਦੀ ਕੱਤੀ ਕਿੰਨੀ ਗੱਲ ਸਮੇਂ ਦੀ, ਕਿਆ ਬਾਤ ਹੈ। ਓਏ ਮਾਝੇ ਵਾਲਿਓ, ਨਜ਼ਾਰਾ ਆਉਂਦਾ ਤੇ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਫਸਵਾਂ ਮੈਚ ਕਬੱਡੀ ਦਾ। ਇਧਰਲੀ ਸਾਈਡ ਕਹਿੰਦੇ ਨੌਜਵਾਨ ਕੀੜੀ ਫਗਾਨਾ ਵਾਲਾ ਆ ਗਿਆ। ਚੱਕੀ ਵੀ ਤਿਆਰ ਹੈ, ਸ਼ੈਲੀ ਵੀ ਤਿਆਰ ਹੈ। ਆਸਟ੍ਰੇਲੀਆ ਦੇ ਮੈਲਬਰਨ ਦੀ ਕਹਿੰਦੇ ਸੈਰ ਕਰਕੇ ਆਇਆ ਨੌਜਵਾਨ ਪੱਧਰੀ ਵਾਲਾ ਰਾਜਾ। ਔਰ ਵੀਰੇ ਸਰਹਾਲੀ ਦੇ ਚਰਚੇ ਆਸਟ੍ਰੇਲੀਆ ਦੇ ਸਿਡਨੀ ਦੇ ਵਿੱਚ ਹੋਏ। ਲਓ ਚੱਕੀ ਰਮਦਾਸ ਵਾਲਾ ਜਾਂਦਾ ਖਰੇ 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 ਡੱਕੀ, ਪਰ ਪੁਆਇੰਟ ਜਿਹੜਾ ਸਾਬਾ ਕੀੜੀ ਫਗਾਨਾ ਵਾਲਾ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜ ਚੁੱਕਿਆ ਹੈ। ਇਧਰ ਰਾਜੂ ਭਾਊ ਘਾਂਗੇ ਵਾਲਾ ਹੈ, ਨਾਲ ਸੁੱਖ ਹੈ ਭੰਗਾਲੇ ਵਾਲਾ। ਫਤਾਹਪੁਰੀਆ ਕਹਿੰਦੇ ਨੌਜਵਾਨ ਏਕਮ ਹੈ। ਫਰੰਦੀਪੁਰੀ ਗੋਪੀ ਨੂੰ ਬੱਚਾ ਬੱਚਾ ਪਿਆਰ ਕਰਦਾ ਹੈ। ਸਰਹਾਲੀ ਮੰਡ ਦੀ ਗਰਾਊਂਡ ਹੈ, ਪੱਟੀ ਸ਼ਹਿਰ ਦਾ ਇਲਾਕਾ ਹੈ। ਆਹ ਸਾਹਮਣੇ ਚਾਰਾਂ ਜੱਫਿਆਂ ਦੇ ਉੱਪਰ ਬੋਲਿਆ ਹੋਇਆ ਧਾਵਾ। ਹੁਣ ਦੇਖਾਂਗੇ ਚਾਰਾਂ ਖਿਡਾਰੀਆਂ ਦੇ ਵਿੱਚੋਂ ਬੈਸਟਾਂ ਨੂੰ 51 5100 ਦਿੱਤੇ ਜਾਣੇ।
ਇਹ ਦੀਪ ਹੈ ਲਿੱਤਰਾਂ ਵਾਲਾ, 51 5100 ਔਰ ਲਿੱਤਰਾਂ ਵਾਲਾ ਦੀਪ ਸ਼ਾਨਦਾਰ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਹੈ। ਗੁਰਦੇਵ ਸਿੰਘ ਨਾਮ ਹੈ। ਆਓ ਫਰੰਦੀਪੁਰੀਏ ਗੋਪੀ ਦੀ ਟੀਮ ਦੀ ਤਰਫੋਂ ਗੁਰੂ ਦਾ ਖਾਲਸਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਇਧਰ ਕੈਰੋਂ ਵਾਲੇ ਭਰਾ ਆਏ ਆ, ਕੈਰੋਂ ਵਾਲੇ ਕਹਿੰਦੇ 29 ਤਰੀਕ ਨੂੰ ਵੱਡਾ ਕਬੱਡੀ ਦਾ ਮਹਾ
ਏ ਬੱਲੇ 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 ਬੱਲੇ, ਵਾਹ ਵੀ ਵੀਰਿਆ, ਵਾਹ ਵੀ ਵੀਰਿਆ, ਕਿ ਤੇਰੇ ਜਿਹਾ ਜਾਫੀ ਇੱਥੇ ਹੋਰ ਕੋਈ ਨਾ, ਤੇਰਾ ਵੀਰਿਆ ਪੰਜਾਬ ਵਿੱਚ ਤੋੜ ਕੋਈ ਨਾ, ਤੇਰਾ ਵੀਰਿਆ ਪੰਜਾਬ ਵਿੱਚ ਤੋੜ ਕੋਈ ਨਾ। ਉਹ ਪੰਜਾਬੀ ਵੀਰੋ, ਵੀਰੇ ਸਰਹਾਲੀ ਦਾ ਜੱਫਾ ਕਿੱਦਾਂ ਦਾ ਲੱਗਾ? ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਕਿਆ ਬਾਤ! ਇਧਰਲੀ ਸਾਈਡ ਭਰਾਵਾਂ ਦਾ ਇਕੱਠ ਵੱਡਾ ਹੈ, ਗੱਡੀਆਂ ਟਰੈਕਟਰਾਂ ਦੇ ਨੌਜਵਾਨ ਚੜ੍ਹ ਕੇ ਮੁਕਾਬਲੇ ਦਾ ਆਨੰਦ ਮਾਣ ਰਿਹਾ ਹੈ। ਲਓ ਗੋਰਾ ਮਾਂ ਗੁਰਜੀਤ ਕੌਰ ਦਾ ਪੁੱਤਰ ਇਧਰਲੀ ਸਾਈਡ ਦੇਖਾਂਗੇ ਕਬੱਡੀ ਪਾ ਰਿਹਾ ਹੈ ਕਿ ਮਾਂ ਹੋਣਾ ਆਸਾਨ ਨਾ ਕੋਈ ਤੇ ਮਾਂ ਤੋਂ ਵੱਧ ਮਹਾਨ ਨਾ ਕੋਈ, ਮਾਂ ਤੋਂ ਵੱਧ ਮਹਾਨ ਨਾ ਕੋਈ। ਲਓ ਸ਼ੰਕਰ ਜਹਾਜ਼ ਕਬੱਡੀ ਦਾ ਰਾਣਾ ਜੀ ਕਰੋ।
ਸ਼ੰਕਰ ਜਹਾਜ਼, ਲੈ ਵੀ ਸ਼ੈਵੀ, ਜਗਰੂਪ ਇਟਲੀ, ਸਰਬ ਨਿਊਜ਼ੀਲੈਂਡ, ਕਹਿੰਦੇ 4000 ਦੇਣਾ ਹੈ ਤੇਰੇ ਜੱਫੇ ਉੱਪਰ, ਵੱਡੇ ਮਾਨ ਸਨਮਾਨ ਹੋਣਗੇ। ਪਰ ਸਾਹਮਣੇ ਸ਼ੰਕਰ ਜਹਾਜ਼ ਵਾਟਾਂ ਵੱਢ ਗਿਆ ਹੈ, ਨੰਬਰ ਆਪਣੀ ਟੀਮ ਦੇ ਉੱਤੇ ਜੋੜ ਚੁੱਕਿਆ ਹੈ। ਇਲਾਕੇ ਭਰ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਜਿੱਥੋਂ ਜਿੱਥੋਂ ਸੰਗਤ ਚੱਲ ਕੇ ਆਈ ਹੈ, ਸਾਰੀ ਸੰਗਤ ਦਾ ਧੰਨਵਾਦ। ਕਾਕਾ ਨੰਗਲੇ ਵਾਲਾ, ਉਹ ਬਠਿੰਡੇ ਵਾਲਾ ਮੁੰਡਾ ਰੇਡ ਪਾਉਣ ਲਈ ਵਧਿਆ ਹੋਇਆ, ਚਾਰ ਜਾਫੀਆਂ ਉੱਪਰ ਬੋਲਿਆ ਧਾਵਾ। ਰਾਜੂ ਭਾਊ ਘਾਂਗੇ ਵਾਲਾ, ਲਊ ਜੱਫਾ ਕਿ ਨਹੀਂ, ਕਰੂ ਕਮਾਲ, ਗੁੱਟ ਫੜਿਆ ਹੋਇਆ ਹੈ ਕਿ ਫੜ ਕੇ ਗੁੱਟ ਤੇ ਕਹਿੰਦਾ ਛੁੱਟ ਬਗਾਨਾ ਪੁੱਤ, ਸਾਹਮਣੇ ਖੜ ਕੇ ਸਿੰਘ ਪੁਰੀਆ ਰਾਣਿਆ ਓਏ, ਵੱਜਦੀ ਬੜਕ ਮਿਹਨਤ ਕੜਕ ਤੇ ਹੁੰਦੀ ਝੜਪ।
ਮੈਦਾਨੇ ਵੜ ਕੇ, ਮੈਦਾਨੇ ਵੜ ਕੇ ਇਧਰਲੀ ਸਾਈਡ ਗੁੱਡਾ ਕਬੱਡੀ ਪਾ ਰਿਹਾ। ਮੰਡਾ ਵਾਲਿਆ ਮੋੜ ਦੇ ਕੀਆਂ ਦੀ ਕੱਤੀ ਵੀ ਨੌਜਵਾਨ ਹੈ। ਆਖ ਚੱਕੀ ਨੂੰ, ਆਖ ਭੀਰੇ ਨੂੰ ਜਾਂ ਆਖ ਰਾਜੇ ਨੂੰ, ਚਾਰੇ ਹੀ ਚੋਟੀ ਦੇ। ਕਿੰਨੇ ਮੇਲਾ ਬਣਾਉਣਾ ਹੈ, ਕਿੰਨੇ ਮੇਲਾ ਨਚਾਉਣਾ ਹੈ, ਉਹ ਸਰਹਾਲੀ ਵਾਲਾ ਕਰਦਾ ਹੋਇਆ ਕੋਸ਼ਿਸ਼, ਪਰ ਪੁਆਇੰਟ ਜਿਹੜਾ ਰੇਡਰ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਬਜ਼ੁਰਗ ਸਾਹਿਬਾਨ ਵੀ ਇਸ ਮੈਚ ਦਾ ਆਨੰਦ ਮਾਣ ਰਹੇ ਹੈ, ਜਿਨ੍ਹਾਂ ਨੇ ਕਦੇ ਕਦੇ ਟੀਡੀ ਦੀ ਖੇਡ ਦੇਖੀ ਹੈ। ਆਹ ਟੀਡੀ ਦਾ ਗਰਾਈਂ ਹੈ, ਆਹ ਰਾਜੋਕੇ ਪਿੰਡ ਆ ਗੋਰੇ ਦਾ। ਇਹ ਦੇਖਾਂਗੇ ਨੌਜਵਾਨ, ਇਹ ਗਿੰਦੇ ਭਲਵਾਨ ਦੇ ਪਿੰਡ ਦਾ ਨੌਜਵਾਨ ਸਿਰੇ ਦਾ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਚੁੱਕਿਆ ਹੈ। ਕਿਸਾਨੀ ਸੰਘਰਸ਼ ਜੋਰਾਂ ਤੇ ਚੱਲਿਆ ਤੇ ਸਰਦਾਰ ਗੁਰਸਾਹਿਬ ਸਿੰਘ ਜੀ, ਉਹਨਾਂ ਦਾ ਭਤੀਜਾ ਕਬੱਡੀ ਪਾ ਰਿਹਾ ਹੈ। ਜਗਰਾਜ ਦਾ ਕੋਟ ਬੁੱਢਾ ਪਿੰਡ ਹੈ, ਜਿਨ੍ਹਾਂ ਨੇ ਵੱਡਾ ਯੋਗਦਾਨ ਪਾਇਆ ਕਿਸਾਨੀ ਸੰਘਰਸ਼ ਦੇ ਵਿੱਚ। ਸਰਦਾਰ ਇੰਦਰਜੀਤ ਸਿੰਘ ਜੀ ਦੇ ਫਰਜ਼ੰਦ। ਆਓ ਟੱਕਰ ਦੇਖਾਂਗੇ ਥਾਣੇਦਾਰ ਦੇ ਪੁੱਤਰ ਦੇ ਨਾਲ। ਸਰਦਾਰ ਪ੍ਰਤਾਪ ਸਿੰਘ ਜੀ, ਅਸਿਸਟੈਂਟ ਸਬ ਇੰਸਪੈਕਟਰ, ਮਾਣ ਕਰਦੇ ਆ ਦੋਨਾਂ ਪੁੱਤਰਾਂ ਦੀ ਖੇਡ ਤੇ। ਆਓ ਸ਼ੈਵੀ ਕਰਦਾ ਹੋਇਆ ਕੋਸ਼ਿਸ਼, ਪਰ ਪੁਆਇੰਟ ਜਿਹੜਾ ਰੇਡਰ ਦਾ, ਨੰਬਰ ਧਾਵੀ ਦਾ। ਟਾਕਾ ਨੀਨੀ ਗੁਰੂ ਘਰ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਵੱਡਾ ਕਬੱਡੀ ਕੱਪ ਹੋਇਆ, ਵਰਲਡ ਕਬੱਡੀ ਕੱਪ ਵਿੱਚ ਆਹ ਮੁੰਡੇ ਨੇ ਦੁਨੀਆ ਨਚਾਈ ਹੈ। ਨਾਨ ਸਟਾਪ ਕਬੱਡੀਆਂ ਪਾਉਣ ਵਾਲਾ ਮਾਝੇ ਦਾ ਮਝੈਲ ਨੌਜਵਾਨ ਅੱਜ ਸਰਹਾਲੀ ਮੰਡ ਦੀ ਗਰਾਊਂਡ ਵਿੱਚ ਸ਼ੇਰ ਵਾਂਗਰਾਂ ਬੁੱਕਦਾ ਫਿਰਦਾ ਹੈ। ਲੱਡੇ ਦੀ ਰੇਡ, ਲਓ ਮੁਕਾਬਲਾ ਫਾਜ਼ਿਲਕੇ ਜ਼ਿਲ੍ਹੇ ਦਾ ਨੌਜਵਾਨ ਕਰਦਾ ਹੋਇਆ ਕੋਸ਼ਿਸ਼, ਪਰ ਅੰਕ ਜਿਹੜਾ ਰੇਡਰ ਦਾ। ਲਓ ਸਾਬਾ ਕੀੜੀ ਫਗਾਨਾ ਵਾਲਾ ਆ ਗਿਆ ਤੇ ਰਾਣਾ ਸਿੰਘਪੁਰੀਆ।
ਸਾਬਾ ਕੀੜੀ ਅਫਗਾਨੇ ਵਾਲਾ, ਕਿਸੇ ਵੇਲੇ ਮਿਸਟੇਕ ਹੋ ਜਾਂਦੀ ਹੈ। ਜਗਰੂਪ ਸਾਡਾ ਇਟਲੀ ਵਾਲਾ ਕਹਿੰਦਾ ਜਿੰਨੇ ਸ਼ਹਿਰੀ ਸਰਾਲੀ ਮੰਡ ਦੇ ਜੱਫੇ, ਓਨੇ 2-2000 ਦਿੱਤੇ ਜਾਣਗੇ। ਆਓ ਸਾਹਮਣੇ ਸਾਬਾ ਕੀੜੀ ਅਫਗਾਨੇ ਵਾਲਾ, ਲਾ ਹਲਕਾ ਟੱਚ ਤੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਲਿੱਤਰਾਂ ਵਾਲਾ ਦੀਪਾ ਫੇਰ ਕਬੱਡੀ ਪਾਵੇਗਾ। ਫਰੰਦੀਪੁਰੀਆ ਗੋਪੀ ਇੱਕ ਕੰਨੀ ਤੇ ਹੈ, ਨਾਲ ਕਹਿੰਦੇ ਏਕਮ ਫਤਾਹਪੁਰੀਆ ਘੁੱਟ ਕੇ ਵੀਹਣੀ ਫੜੀ ਹੈ ਆਪਣੇ ਉਸਤਾਦ ਦੀ। ਨਾਲ ਕਹਿੰਦੇ ਸੁੱਖ ਭੰਗਾਲੇ ਵਾਲਾ। ਚਾਰ ਤਿਆਰ ਬਰ ਤਿਆਰ, ਚਾਰੇ ਸੁਪਰ ਸਟਾਰ, ਸਟਾਰਾਂ ਤੇ ਸਟਾਰ ਦਾ ਬੋਲਿਆ ਧਾਵਾ। ਇਹ ਫਰੰਦੀਪੁਰੀਆ, ਫਰੰਦੀਪੁਰੀਆ ਹੋ ਗਿਆ ਮੂਹਰੇ, ਹੋ ਗਿਆ ਮੂਹਰੇ।
ਦੀਪ, ਗੋਪੀ ਤੇ ਦੀਪ, ਆਓ ਸਾਹਮਣੇ ਦੇਖਾਂਗੇ ਮੁਕਾਬਲਾ। ਜੰਡੂ ਲਿੱਤਰਾਂ ਵਾਲੇ ਦੀਆਂ ਕਹਿੰਦੇ ਵੱਡੀਆਂ ਗੱਲਾਂ ਨੇ ਕਿ ਹੈ ਨਹੀਂ ਕਿਸੇ ਚੀਜ਼ ਦੀ ਘਾਟ, ਮੈਂ ਹਾਂ ਮੁਗਲਾਂ ਦਾ ਸਮਰਾਟ, ਮੈਂ ਹਾਂ ਮੁਗਲਾਂ ਦਾ ਸਮਰਾਟ, ਅੱਜ ਤੱਕ ਕਿਸੇ ਤੋਂ ਥੰਮਿਆ ਨਹੀਂ। ਹੁਕਮ ਮੇਰੇ ਨੂੰ ਟਾਲਣ ਵਾਲਾ ਜੱਗ ਤੇ ਜੰਮਿਆ ਨਹੀਂ, ਹੁਕਮ ਮੇਰੇ ਨੂੰ ਟਾਲਣ ਵਾਲਾ ਜੱਗ ਤੇ ਜੰਮਿਆ ਨਹੀਂ। ਆਹ ਜਹਾਜ਼ ਦੀ ਕਬੱਡੀ ਹੈ ਤੇ ਕਹਿੰਦੇ ਨੌਜਵਾਨ ਦੇਖਾਂਗੇ ਇਧਰਲੀ ਸਾਈਡ ਪੱਧਰੀ ਵਾਲਾ ਰਾਜਾ ਕੋਸ਼ਿਸ਼ ਕਰਦਾ ਹੈ, ਪਰ ਅੰਕ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ।
ਗੋਰਾ ਆ ਗਿਆ।
ਪਿਆਰ ਕਰਦੇ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਇਹ ਗੋਰਾ ਮੰਡ ਮਾਰਦਾ, ਡੰਡ ਬੈਠਕਾਂ ਲਾਉਂਦਾ, ਇਹ ਤਾਂ ਵਿੱਚ ਅਮਰੀਕਾ ਦੇ।